ਨਾਈਟ ਅਮਰੀਕਾ ਤੋਂ ਰਿਪੋਰਟ ਕਰਕੇ ਅੰਮ੍ਰਿਤਸਰ 에어ਪੋਰਟ ਤੇ ਸਾਡੇ ਛੋਟੇ ਬੱਚੇ ਭਰਾ ਪਹੁੰਚੇ ਆ ਉਹ ਸ਼ਿਆਰਪੁਰ ਡਿਸਟ੍ਰਿਕਟ ਦੇ 10 ਸਿਗੇ ਦਿਨਾਂ ਵਿੱਚੋਂ 5 ਟਾਂਡੇ ਹਲਕੇ ਦੇ ਸਿਗੇ ਜਿਨ੍ਹਾਂ ਦੇ ਨਾਮ ਦਲਜੀਤ ਸਿੰਘ ਹਰਮਨਪ੍ਰੀਤ ਹਰਪ੍ਰੀਤ ਦਵਿੰਦਰ ਸਿੰਘ ਤੇ ਮਨਪ੍ਰੀਤ ਸਿੰਘ ਉਹ ਜੇ ਸਾਡੇ ਕੋਲ ਪਹੁੰਚ ਗਏ ਆ ਤਾਂ ਅਸੀਂ ਉਹਨਾਂ ਦੇ ਪੇਰੈਂਟਸ ਨੂੰ ਬੁਲਾ ਕੇ ਉਹਨਾਂ ਨੂੰ ਟੇਕਓਵਰ ਕਰਦੇ ਆ। ਨਾਲ ਹੀ ਅਸੀਂ ਹਦਾਇਤ ਕੀਤੀ ਆ ਕਿ ਭਾਈ 5 ਦਿਨ ਦੇ ਅੰਦਰ-ਅੰਦਰ ਸਾਨੂੰ ਬਿਆਨ ਨੋਟ ਕਰਾਏ ਜਾਣ ਕਿਹੜੇ ਏਜੰਟ ਦੇ ਥਰੂ ਇਹ ਗਏ ਸੀਗੇ ਤਾਂ ਕਿ ਪੰਜਾਬ ਗਵਰਨਮੈਂਟ ਉਹ ਏਜੰਟਾਂ ਤੇ ਕਾਰਵਾਈ ਕਰ ਸਕੇ ਕਿਉਂਕਿ ਸਾਡੇ ਬਹੁਤ ਸਤਿਕਾਰਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਨਿਰਦੇਸ਼ ਆ ਉਹਨਾਂ ਨੇ ਸਖਤੀ ਚ ਇਹ ਗੱਲ ਨੂੰ ਲਾਗੂ ਕਰਨ ਲਈ ਤਾਂ ਬੜੀ ਸੀਰੀਅਸ ਗੱਲ ਲਈ ਆ ਕਿ ਜਿਨ੍ਹਾਂ ਦੇ ਗਲਤ ਤਰੀਕੇ ਨਾਲ ਜਿਹੜੇ ਜੱਟਾ ਨੇ ਬੱਚੇ ਭੇਜੇ ਸੀਗੇ ਉਹ ਖੱਜਕੁਹਾਰ ਹੋਏ ਆ ਬਦਕਿਸਮਤੀ ਕੀ ਕਹਿ ਲੋ ਪੀ ਪੰਜਾਬ ਨਾ ਕਿਉਂ ਪਤਾ ਨਹੀਂ ਕਿਉਂ ਵਿਕਤਰਾ ਕਰਦੇ ਆ ਇੱਕ ਪੰਜਾਬ ਦੇ ਅੰਦਰ ਹੀ ਜਹਾਜ਼ ਨੂੰ ਉਤਾਰਿਆ ਜਾਂਦਾ ਤਾਂ ਇਹੋ ਮੈਸੇਜ ਦਿੱਤਾ ਜਾਂਦਾ ਕਿ ਪੰਜਾਬੀ ਸਾਰੇ ਬਾਹਰ ਜਾ ਰਹੇ ਹੱਲੇ ਕੀ ਹਰਿਆਣੇ ਦੇ ਸਿਗੇ ਗੁਜਰਾਤ ਦੇ ਸਿਗੇ ਹੋਰ ਵੀ ਕਈ ਸੂਬਿਆਂ ਦੇ ਸਿਗੇ ਬੱਚੇ ਸਿਗੇ ਪ੍ਰਮਾਤਮਾ ਦੀ ਕਿਰਪਾ ਕੀ ਇਹ ਸੁਖਸ਼ਵੀਲੀ ਆਪਣੇ ਘਰੇ ਆ ਗਏ ਨੇ ਤਾਂ ਜਿਸ ਤਰ੍ਹਾਂ ਮੈਨੂੰ ਬਹੁਤ ਹੀ ਸਤਿਕਾਰਯੋਗ ਪਿੰਡ ਕਰਾਲੇ ਤੋਂ ਦੱਸਿਆ ਕਿ ਚਾਰ ਖੇਤ ਲਖਾਲੇ ਸੀ ਏਜੰਟ ਨੇ ਇਹਨਾਂ ਕੋਲ ਦੇਦੀ ਕੀਮਤ ਘੱਟੋ ਘੱਟ ਵੀ 1 ਕਰੋੜ ਦੇ ਕਰੀਬ ਆ ਤੇ ਜਿੰਨਿਆਂ ਨਾਲ ਵੀ ਇਦਾਂ ਦਾ ਹੈਪਨ ਹੋਇਆ ਆ ਅਸੀਂ ਉਹਨੂੰ ਸਖਤੀ ਦੇ ਨਾਲ ਨਜਿੱਠਾਂਗੇ ਰਾਈ ਕਰਾਂਗੇ ਕਿ ਇਹ ਬੱਚਿਆਂ ਦੀ ਜਿਹੜੀ ਲॉस ਹੈਗੀ ਆ ਉਹਦੀ ਪ੍ਰਬਾਈ ਕੀਤੀ ਜਾਵੇ ਆਉਣ ਵਾਲੀ ਸੈਸ਼ਨ ਵਿੱਚ ਇਹਨਾਂ ਦੇ ਪ੍ਰੈਜੈਂਟਾ ਦਿੱਤੇ ਨਾ ਪਾਈ ਜਾਏਗੀ ਬਿਲਕੁਲ ਜੀ ਬਿਲਕੁਲ ਚਾਰ ਮੈਂਬਰੀ ਕਮੇਟੀ ਵੀ ਬਣਾ ਦਿੱਤੀ ਹੈ ਮੁੱਖ ਮੰਤਰੀ ਸਾਹਿਬ ਨੇ ਤੇ ਜਿੱਥੇ-ਜਿੱਥੇ ਦੇ ਜਿੱਥੋਂ-ਜਿੱਥੋਂ ਦੇ ਵੀ ਬੱਚੇ ਹੋਣਗੇ ਜਿਹੜੇ ਉਹਨਾਂ ਨੂੰ ਠਾਣੇ ਲੱਗਦੇ ਸੀ ਐਫ ਆਈ ਆਰ ਉੱਤੇ ਦਰਜ ਕਰਾਂਗੇ ਜਮਾਨੇ ਜਿਸ ਤਰ੍ਹਾਂ ਅਮਰ ਸਾਬ ਇਹਨਾਂ ਬੱਚਿਆਂ ਦੀ ਹੈ ਪੈਸੇ ਟੋਟ ਟੋਟ ਤੁਹਾਨੂੰ 100 ਲੱਖ ਰੁਪਏ ਦੇਣਗੇ ਪਹੁੰਚੇ ਉੱਤੇ ਪਰ ਫਿਰ ਵੀ ਉਹ ਏਜੰਟ ਜਿਹੜੇ ਆ ਹਾਲ ਤੱਕ ਤੇ ਗੱਲਬਾਤ ਵੀ ਕਈਆਂ ਨੇ ਕੀਤੀ ਪਰ ਉਹ ਕਾਣਾ ਨਹੀਂ ਕਰ ਰਹੇ ਕਿ ਅਸੀਂ ਪੈਸੇ ਮੋੜਾਂਗੇ ਇਸ ਵਿੱਚ ਕੀ ਤੁਸੀਂ ਦਿਖਦੇ ਹੋ ਮੋੜਾਵਾਂਗੇ ਜੀ ਪ੍ਰਾਪਰਟੀਆਂ ਜ਼ਬਤ ਕਰਾਂਗੇ ਇਹਨਾਂ ਦੀ ਪੈਸੇ ਦੇਖੋ ਗਵਰਨਮੈਂਟ 100% ਕਲੀਅਰ ਨੀਅਤਨਾ ਹੈ ਜਿਨਨੇ ਵੀ ਸਾਡੇ ਭੈਣ ਭਰਾ ਬੱਚੇ ਆ ਰਹੇ ਆ ਬਾਹਰੋਂ ਉਹਨਾਂ ਦੇ ਜਿੰਨਾ ਲੋ ਸੋਇਆ ਉਹ ਤਕਰੀਬਨ ਤਕਰੀਬਨ ਆਪਾਂ ਉਹਦੀ ਪਰਵਾਹੀ ਕਰਵਾਈ ਨਾth ਪਾਵਾਂਗੇ ਕਿ ਜਿਹੜੇ ਗਲਤ ਤਰੀਕੇ ਨਾਲ ਬੱਚਿਆਂ ਨੂੰ ਭੇਜਦੇ ਕਿਉਂਕਿ ਇੱਥੇ ਸਾਡੇ ਪੰਜਾਬ ਦੇ ਲੋਕ ਆ ਮੇਰੇ ਬੇਟਰੀਆ ਤਾਂ ਕਿਸੇ ਨੂੰ ਪੁੱਛਦਾ ਹੀ ਨਹੀਂ ਉਹ ਉਦਾਂ ਹੀ ਕਹਿ ਦਿੰਦੇ ਜੀ ਸਿੱਧੀ ਫਲਾਈਟ ਕਰਾਵਾਂਗੇ ਉਹ ਇਸ ਝਾਂਸੇ 'ਚ ਫਸ ਜਾਂਦੇ ਇਹਨਾਂ ਦੇ ਦਸਨ ਮਤਾਬਤ ਡੌਂਕੀਆਂ ਵੀ ਲੱਗਦੀਆਂ ਕਈ ਤਾਂ ਕਈ ਇਸ ਜਹਾਨੋਂ ਹੀ ਚਲੇ ਗਏ ਉੱਥੇ ਕਿਉਂਕਿ ਜਿਹਦੇ ਜਿਹੜਾ ਖਾੜ ਦੇ ਚ ਜਿੱਕ ਪੈਂਦਾ ਉਹਨੂੰ ਉੱਥੇ ਛੱਡ ਦਿੰਦੇ ਆ ਜਿਹੜੇ ਡੌਂਕੀ ਲਾਉਣ ਲੱਗੇ ਸਮੁੰਦਰ 'ਚ ਡਿੱਗ ਪਿਆ ਉਹਨੂੰ ਨਹੀਂ ਕੱਢਦੇ ਉੱਥੇ ਹੀ ਅ ਜਿੱਦਾਂ ਛੱਡ ਜਾਂਦੇ ਆ ਕਈਆਂ ਨੇ ਤਾਂ ਦੱਸਿਆ ਕਿ ਅਸੀਂ ਤੁਰੇ ਜਾਂਦੇ ਕਈ ਲਾਛਾ ਦੇਖੇ ਆ ਕਈ ਪਿੰਜਰ ਦੇਖੇ ਉੱਥੇ ਪਏ ਕਈ ਅੰਦਰ ਕਹਿਣਾ ਹੈ ਕਿ ਸਾਡਾ ਹੀ ਗਲਵਾ ਜਿਹੜੀ ਹੋਈ ਸੀਗੀ ਬਾਟਰ ਪਾਰ ਦਾ ਤਾਂ ਕੋਈ ਨਹੀਂ ਇਹਦੇ ਤੇ ਬੜੀ ਗੰਭੀਰ ਆ ਔਰ ਸੋਚ ਰਹੀ ਕਿ ਇਹਨਾਂ ਦੀ ਪਹਿਲਾ ਪ੍ਰਭਾਈ ਕਰਵਾਈ ਜਾਵੇ ਬਾਅਦ ਚ ਇਹਨਾਂ ਦੇ ਪਿਪਕ ਬਾਰੇ ਵਿਚਾਰ ਜਾਵੇ ਮਤਲਬ ਸਭ ਜਿਹੜਾ ਤੁਸੀਂ ਅੱਜ ਆਏ ਹੋ ਤੁਹਾਨੂੰ ਅੱਜ ਹੱਥ ਗੜੀਆਂ ਇਹਨਾਂ ਦੇ ਬੰਨ ਕੇ ਦਿੰਦਾ ਕਿ ਕਿੱਡਾ ਲੱਗਣਾ ਹਾਂਜੀ ਹੱਥ ਗੜੀਆਂ ਹੀ ਪੈਰਾਂ ਨੂੰ ਵੀ ਹੱਥ ਗੜੀਆਂ ਲੱਗੀਆਂ ਸੀ ਲੱਕ ਨੂੰ ਵੀ ਲੱਗੀਆਂ ਸੀ ਤੇ ਬਾਹਾਂ ਨੂੰ ਵੀ ਲੱਗੀਆਂ ਸੀ ਤਾਂ ਹਾਂਜੀ ਤੇ ਤੁਸੀਂ ਗਏ ਕਿ ਕਿੱਦਾ ਸੀਗੇ ਮੈਂ ਡੌਕੀ ਗਈ ਨਾ ਡੌਕੀ ਕਿੱਦਾ ਕਿੱਦਾ ਲੱਗੀ ਲੱਗ ਲੱਗੀ ਜੀ ਪਨਾਮਾ ਤਾਂ ਹੀ ਡੌਕੀ ਲੱਗੀ ਜੰਗਲ ਰਾਹੀਂ ਅੱਛਾ ਜੀ ਹਾਂਜੀ ਜੀ ਦੁਕਾਨ ਪੈਨੂ ਕੀ ਦਿੰਦੇ ਸੀ ਤੁਹਾਨੂੰ ਜਰੂਰ ਤੁਹਾਨੂੰ ਛੱਡ ਜਾਈ ਉਹ ਕਿੰਨੇ ਘੰਟੇ ਲੱਗੇ ਉਹ ਨਾਲੇ ਸਫਰ ਦਾ 6-8 ਘੰਟੇ ਲੱਗੇ ਹਾਂਜੀ ਦੁਕਾਨ ਉਧਰ ਇੱਕ ਲੇਸ ਮਿਲਦੀ ਹੈ ਵਿੱਚ ਤੇ ਵਿੱਚੋਂ ਥੋੜੇ ਕੋਈ ਮਟਰੀ ਜਈ ਅਤੇ ਪਾਣੀ ਤੁਹਾਨੂੰ ਕਿੱਥੋਂ ਮੜਿਆ ਗਿਆ ਸੀ ਤੇ ਤੇਜਵਾਨਾ ਬਾਰਡਰ ਤੋਂ ਹਾਂਜੀ ਇਹ ਹੁਣ ਤੁਹਾਨੂੰ ਸਾਰੇ ਹੀ ਜਿੰਨੇ ਵੀ ਆਏ ਹੋ ਹਾਂ ਸਾਰੇ ਕੈਂਪ ਤੋਂ ਹੀ ਆਏ ਹਾਂ ਚੌਂਕੀ ਆਏ ਹਾਂ ਪਿੱਛੇ ਕਿੰਨੇ ਖੋਰ ਹੈ ਜਿਹੜੇ ਪੰਜਾਬੀ ਨੇ ਜਾਂ ਭਾਰਤੀ ਨੇ ਉੱਥੇ ਜਿਹੜੇ ਕੈਂਪਾਂ ਦੇ ਵਿੱਚ ਚਾਰ-ਪੰਜ ਸੌ ਬੰਦਾ ਜੀ ਕਿੰਨਾ ਦੀ ਜ਼ਿੰਦਗੀ ਸੀ ਜੀ ਰਹੀ ਜਿਹੜੇ ਤੂਫੀਂ ਕਿ ਲਾ ਕੇ ਗਏ ਸੀ ਕਿੰਨਾ ਬਹੁ ਮਾੜੀ ਜ਼ਿੰਦਗੀ ਸੀ ਜੀ ਹਾਂ ਜੀ ਉੱਥੇ ਵੀ ਬਹੁ ਮਾੜੀ ਜ਼ਿੰਦਗੀ ਐ ਐਸੀ ਚੱਲਦਾ ਮਾੜੇ ਕਿਰਪਾਲ ਜੀ ਵਾਲੇ ਪਤਲਾ ਜਾ ਪਰੋ ਲੈ ਕੇ ਸੌਣਾ ਪੈਂਦਾ ਬਹੁ ਠੰਡੇ ਹੱਥ ਜੀ ਲੱਗਦੇ ਖਾਣ ਨੂੰ ਵੀ ਦਿੰਦੇ ਨਹੀਂ ਕੁਛ ਵੀ ਲੈਸ ਹੀ ਦਿੰਦੇ ਐ ਤੇ ਪਾਣੀ ਦਿੰਦੇ ਜਾਂ ਥੋੜੇ ਜਿਹਾ ਚੌਲ ਦਿੰਦੇ ਐ ਬਸ ਜਿਹੜੇ ਪੰਜਾਬ ਦੇ ਨੌਜਵਾਨ ਅਮਰੀਕਾ ਜਾਣਾ ਚਾਹੁੰਦੇ ਗਲਤ ਢੰਗ ਦੇ ਨਾਲ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਤੁਸੀਂ ਮਨ ਇਹ ਹੀ ਕਹਿੰਦਾ ਸਹੀ ਢੰਗ ਨਾਲ ਜਾਣਾ ਚਾਹੀਦਾ ਓਦਾਂ ਗਲਤ ਢੰਗ ਨਾਲ ਕਿ ਲੱਗੇ ਜਾਣਾ ਬਹੁ ਔਖਾ ਐ ਸੁਣਨ ਦੇ ਵਿੱਚ ਹੈ ਕਿ ਤੁਹਾਡੀ ਜਿਹੜੀ 5 ਕਿੱਲੇ ਦੀ ਕਰੀਮ ਜਿਹੜੀ ਪੈਣੀ ਸੀ ਉਹ ਤਾਂ ਨਹੀਂ ਆਪੇ ਆਈ। ਹਾਂਜੀ ਹਾਂਜੀ ਉਹਨੇ ਆਪਣੇ ਨਾਲ ਲਾਈ ਹੋ। ਕੀ ਮੰਗ ਕਰਦੇ ਹੋ ਪ੍ਰਸ਼ਾਦ ਜੀ? ਪ੍ਰਸ਼ਾਦ ਜੀ ਮੰਗਾਦੇ ਸਾਡੀ ਪੈਲੀ ਛੜਾਈ ਜਾਵੇ। ਹਾਂਜੀ। ਆਜਾ। ਕਿਤੇ ਲੋਕ ਜਿਹੜੇ ਆ ਦੁਕਾਨ ਤੇ ਨੌਜਵਾਨ ਆਏ ਐ ਇਹ ਬੋਰਡ ਰੋਕੀ ਜਿਹੜੇ ਗੈਰ ਕਾਨੂੰਨੀ ਢੰਗ ਨਾਲ ਵਿਕਾਰੇ ਦੇ ਸੁਣਨ ਪਰਵਾਹ ਦੇ ਹਵਾਲੇ ਕੀਤਾ। ਜਿਹੜੇ ਬੋਰ ਦਿੱਤੀ ਨੌਜਵਾਨ ਜਿਹੜੇ ਅਮਰੀਕਾ ਦੀ ਆਸ ਲਗਾਏ ਬੈਠੇ ਨੇ ਉਹਨਾਂ ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ? देखो जी ਜਿਹੜੇ ਤੇ ਅੱਜ ਆਏ ਆ ਅਸੀਂ ਐਮਐਲਏ ਸਾਹਿਬ ਵੀ ਇੱਥੇ ਆਏ ਸੀਗੇ ਉਹਨਾਂ ਨੂੰ ਅਸ਼ਵਾਸ਼ਣ ਦਵਾਇਆ ਆ ਸਰਕਾਰ ਵੱਲੋਂ ਵੀ ਤੇ ਪ੍ਰਸ਼ਾਸਨ ਵੱਲੋਂ ਵੀ ਉਹਨਾਂ ਨੂੰ ਜੋ ਵੀ ਅਸੀਂ ਮੈਕਸਿਮਮ ਉਹਨਾਂ ਦੀ ਪਾਰਪਾਈ ਕਰਵਾ ਸਕਦੇ ਆ ਅਸੀਂ ਇਹਨਾਂ ਨੂੰ ਕਹਾਂ ਜੀ ਆਪਣੇ ਬਿਆਨ ਦਰਜ ਕਰਵਾਓ ਅਸੀਂ ਪਰਚੇ ਦਰਜ ਕਰਦੇ ਆ ਤੇ ਉਹ ਅਸੀਂ ਇਸ ਚੀਜ਼ ਦੇ ਵਚਨ ਮੰਨਦੇ ਆ ਬਾਕੀ ਜਿਹੜੇ ਬੰਦੇ ਬੱਚੇ ਆਪਣੇ ਜਿਹੜੇ ਦੁਬਾਰਾ ਝਾਕ ਲਾ ਕੇ ਬੈਠੇ ਹੋਏ ਆ ਇਹਨੇ ਨੇ ਪੈਸੇ 40 40 50 50 ਲੱਖ ਰੁਪਈਆ ਲਾ ਕੇ ਬਾਹਰ ਨਿਤ ਤੱਕੇ ਡੇ ਡੇ ਖਾ ਕੇ ਉੱਥੇ ਪਹੁੰਚਦੇ ਆ ਮੈਂ ਤੇ ਇਹੋ ਹੀ ਉਹਨਾਂ ਨੂੰ ਬੇਨਤੀ ਕਰੂੰਗਾ ਵੀ ਤੁਸੀਂ ਇੱਥੇ ਵੀ ਸਾਰਾ ਕੁਝ ਹੈਗਾ ਆ ਇਥੋਂ ਬਾਹਰੋਂ ਆਊਟਸਾਈਡਰ ਆਣ ਕੇ ਇੱਥੇ ਆਣ ਕੇ ਕਾਮਯਾਬ ਹੋ ਰਹੇ ਆ ਤੇ ਆਪਾਂ ਇਥੋਂ ਛੱਡ ਛੱਡ ਕੇ ਬਾਹਰ ਜਾ ਰਹੇ ਆ ਤੇ ਮੈਂ ਤੇ ਇਹੋ ਬੇਨਤੀ ਕਰੂੰਗਾ ਇੱਥੇ ਵੀ ਸਾਰਾ ਕੁਝ ਹੈਗਾ ਆ ਆਪਣੀ ਮਿਹਨਤ ਕਰੋ ਮਿਹਨਤ ਕਰਕੇ ਆਪਣੀ ਰੋਜੀ ਰੋਟੀ ਕਮਾਓ ਆਪਣੇ ਪਰਿਵਾਰਾਂ ਦੇ ਵਿੱਚ ਰਹੋ ਜੀ ਰਿਪੋਰਟ ਵਿੱਚ ਜਿਹੜੇ ਨੌਜਵਾਨ ਉਹਨਾਂ ਦੇ ਮਾਪਿਓ ਕਿਤੇ ਨਾ ਕਿਤੇ ਜਿਹੜੇ ਏਜੰਟਾਂ ਤੋਂ ਡਰਦੇ ਆ ਰਿਪੋਰਟ ਦੋ ਦੋ ਉਤਰ ਆਉਂਦੇ ਨੇ ਉਹਨਾਂ ਬਾਰੇ ਕੀ ਕਰੀਏ ਨਹੀਂ ਜੀ ਨਹੀਂ ਡਰਨ ਵਾਲੀ ਕੋਈ ਗੱਲ ਨਹੀਂ ਤੁਸੀਂ ਮੈਂ ਇਹ ਬੇਖੌਫ ਹੋ ਕੇ ਆਪਣੇ ਬਿਆਨ ਲਿਖਾਉਣ ਹੀ ਉਹਨਾਂ ਨੂੰ ਉਹਨਾਂ ਦੇ ਵਚਨਬੰਦ ਆਸੀਂ ਪੜਤੇ ਦਰਜ ਕਰਕੇ ਉਹਨਾਂ ਨੂੰ ਜੇਲ੍ਹਾਂ ਦੀ ਹਵਾ ਦਿਵਾਵਾਂਗੇ ਤੇ ਜੋ ਵੀ ਉਹਨਾਂ ਦਾ ਉਹਨਾਂ ਕੋਲ ਲਖਾਇਆ ਜੋ ਵੀ ਉਹਨਾਂ ਦੇ ਪੈਸਿਆਂ ਦੀ ਪਰਪਾਈ ਕਰਵਾਵਾਂਗੇ ਉਹਨਾਂ ਦੀ ਡਰਨ ਵਾਲੀ ਤੇ ਕੋਈ ਗੱਲ ਹੀ ਨਹੀਂ ਹੈਗੀ ਜਦੋਂ ਉਹਨਾਂ ਦੇ ਨਾਲ ਸਰਕਾਰ ਉਹਨਾਂ ਦੇ ਨਾਲ ਆ ਪ੍ਰਸ਼ਾਸਨ ਉਹਨਾਂ ਦੇ ਨਾਲ ਆ ਤੇ ਫਿਰ ਡਰਨ ਵਾਲਾ ਤੇ ਕੋਈ ਖਾਤਾ ਹੀ ਨਹੀਂ ਹੈਗਾ ਠੀਕ ਹੈ ਜੀ